ਇੱਕ ਦੋ ਭਰਾ ਸੀਗੇ, ਇੱਕ ਵਿਆਹਿਆ ਸੀ, ਇੱਕ ਸੜਾ ਸੀ।
ਹੂੰ। ਹਾਂ ਹੂੰ।
ਜਿਹੜਾ ਸੜਾ ਸੀਗਾ, ਉਹਨੂੰ ਚਾਬੀ ਲਾਤੀ ਕਿਸੇ ਨੇ ਵੀ ਬਾਹਾਂ ਦਾ ਅੱਧ ਵੰਡਾ ਲੈ, ਆਪਦਾ ਠੇਕੇ ਤੇ ਦੇ ਦਿਆ ਕਰੀ, ਨਾਲੇ ਮੈਸਾਂ ਚ ਵੰਡਾ ਲੈ।
ਹਾਂ। ਹੂੰ। ਹੂੰ।
ਉਹਨੇ ਕਹਿੰਦਾ ਵੀ ਚੰਗਾ, ਤੇ ਉਹਨੇ ਭਾਈ ਆ ਕੇ ਪਾ ਲਿਆ ਰੌਲਾ, ਕਹਿੰਦਾ ਮੇਰਾ ਤਾਂ ਅੱਧ ਵੰਡੋ। ਉਹਦਾ ਵਿਆਹਾ ਸੀਗਾ, ਸਮਝਦਾਰ ਸੀਗਾ।
ਹੂੰ।
ਉਹਨੇ ਸੋਚਿਆ ਵੀ ਚਾਰ ਮਹੀਨਾ ਵੀ ਦਿਨ ਅੱਡ ਹੋ ਕੇ ਫੇਰ ਰਲ ਜੂ ਨਾਲ, ਵੀ ਕਿਹੜਾ ਦਿੰਦਾ ਦੂਜੇ ਨੂੰ ਕੂੜੇ।
ਹਾਂ। ਹੂੰ।
ਉਹ ਭਾਈ ਅੱਡ ਕਰਤਾ।
ਹੂੰ।
ਜਦੋਂ ਅੱਡ ਕਰਤਾ, ਕਹਿੰਦਾ ਵੀ ਲੈ ਕਿਹੜਾ ਮਰਜ਼ੀ ਡੰਗਰ ਖੋਲ ਲੈ।
ਹੂੰ।
ਕਹਿੰਦਾ ਮੈਂ ਮਾੜਾ ਕੋ ਖੋਲੂੰ, ਮੈਂ ਸੱਜਰ ਮੈਂਸ ਖੋਲੂੰ।
ਹੂੰ।
ਸੱਜਰ ਮੈਂਸ ਖੋਲ ਲਈ।
ਹੂੰ।
ਚੋਣ ਜਾਣਦਾ ਨਹੀਂ ਤੀ।
ਅੱਛਾ।
ਗਮਾਂਡਣ ਨੂੰ ਸੱਦ ਲਿਆ ਕਰ, ਗਮਾਂਡਣ ਨੂੰ ਚੋ ਜਾ ਕਰੇ। ਹੁਣ ਗਮਾਂਡਣ ਕਿੰਨੇ ਕੁ ਦਿਨ ਚੋਊਗੀ?
ਹਾਂ।
ਉਹ ਜਦੋਂ ਭਾਈ ਫੇਰ ਵਗ ਗਿਆ ਸੱਦਣ, ਕਹਿੰਦੀ ਭਾਈ ਮੈਥੋਂ ਨਹੀਂ ਤੇਰਾ ਸੱਪਾ ਹੁੰਦਾ ਰੋਜ਼ ਦਾ, ਆਪਦਾ ਭਾਈ ਚੋਣ ਵਾਲੀ ਲਿਆ ਤੇ ਨਹੀਂ ਉਹਨਾਂ ਦੇ ਨਾਲ ਰਲ ਜਾ।
ਹਾਂ। ਹਾਂ। ਹਾਂ।
ਕਹਿੰਦਾ ਨਾਲ ਤਾਂ ਮੈਂ ਰਲਦਾ ਨਹੀਂ, ਮੈਂ ਐਸੀ ਵੇਚ ਆਉਣਾ।
ਅੱਛਾ।
ਭਾਈ ਮੈਂ ਐਸੇ ਵੇਚਣ ਵਗ ਗਿਆ
ਹੂੰ।
ਤੇ ਪੱਲੇ ਲੈ ਗਿਆ ਬੰਨ ਕੇ ਆਟਾ।
ਹੂੰ।
ਤੇ ਹੁਣ ਮੈਂ ਐਸੇ ਵੇਚ ਕੇ ਉਧਰੋਂ ਮੁੜਿਆ ਆਉਂਦਾ, ਆਟਾ ਪੱਲੇ ਨਾਲ ਬੰਨਿਆ ਹੋਇਆ।
ਹੂੰ। ਹੂੰ।
ਉਹਨੂੰ ਲੱਗੀ ਭੁੱਖ, ਉਹਨੇ ਆਖਿਆ ਵੀ ਯਾਰ ਆਹ ਘਰੇ ਚੱਲਦੇ ਆਪਾਂ, ਵੀ ਬੁੜੀ ਤੋਂ ਰੋਟੀ ਪਕਵਾ ਕੇ ਖਾਂਦੇ ਆ।
ਹੂੰ।
ਹੁਣ ਕੀ ਭਾਈ ਬੁੜੀ ਨੂੰ ਕਹਿੰਦਾ ਕਿ ਵੀ ਮਾਈ ਮੈਨੂੰ ਰੋਟੀ ਲਾ ਦੇ, ਆਟਾ ਮੇਰੇ ਕੋਲ ਹੈਗਾ।
ਹੂੰ।
ਕਹਿੰਦੀ ਲਿਆ ਪੁੱਤ ਲਾ ਦਿੰਨੀ ਐ।
ਹੂੰ।
ਬੁੜੀ ਆਟਾ ਗੁੰਨ ਲਿਆ, ਬੁੜੀ ਨੇ ਆਟਾ ਗੁੰਨ ਕੇ ਤ- ਪੇੜਾ ਤੋੜਨ ਲੱਗੀ ਤੂੰ ਕਹਿੰਦਾ ਬੇਬੇ ਇੱਕ ਗੱਲ ਕਹਾਂ? ਕਹਿੰਦੀ ਕਹਿ ਪੁੱਤ।
ਹੂੰ।
ਬੁੜੀ ਦੇ ਮੈਂ ਤੀ ਰਾਜੀ ਵਾਲੀ, ਬਾਹਰ ਤੀ ਭੀੜਾ।
ਹੂੰ। ਹੂੰ।
ਕਹਿੰਦਾ ਜੇ ਬੇਬੇ ਤੇਰੀ ਮੈਂਸ ਮਰ ਗਈ, ਇਹਨੂੰ ਬਾ- ਬਾਹਰ ਵਿੱਚ ਦੀ ਕੱਢੋਗੇ ਕਿਵੇਂ, ਵੀ ਬਾਹਰ ਭੀੜਾ ਮੈਂਸ ਰਾਜੀ ਐ।
ਹੂੰ।
ਕਹਿੰਦੀ ਚੱਕ ਵੇ ਦਾਦੇ ਮੂੰਹ ਨੇ ਆਟਾ,
ਹੂੰ।
ਵੀ ਤਾਂ ਮੇਰੀ ਮੈਂਸ ਮਾਰਦਾ ਹੈ।
ਹੂੰ।
ਹੁਣ ਗੁੰਨਿਆ ਹੋਇਆ ਆਟਾ ਜਦੋਂ ਪ- ਚਾਦਰੇ ਦੇ ਲੜ ਬੰਨ ਲਿਆ, ਮੋਢੇ ਤੇ ਸਿੱਟ ਲਿਆ, ਉਹ ਮਗਰੋਂ ਤੁਪਕੇ ਸਿੱਟਣ ਲੱਗ ਗਿਆ ਪਾਣੀ ਦੇ, ਆਟਾ ਹਲ ਹਲ।
ਹੂੰ।
ਤੇਰੇ ਵਰਗਾ ਟੱਕਰਿਆ, ਕਹਿੰਦਾ ਬਾਈ ਆ ਮਾਂਗਰ ਕੀ ਡੁੱਲਦਾ ਹੈ? ਕਹਿੰਦਾ ਜੀਭ ਦਾ ਰਸ।
ਹੂੰ।
ਕਹਿੰਦਾ ਜੀਭ ਦਾ ਰਸ?
ਹੂੰ।
ਕਹਿੰਦਾ ਹਾਂ, ਇਹ ਜੀਭ ਦਾ ਰਸ ਡੁੱਲਦਾ ਮੇਰਾ।
ਹੂੰ।
ਕਹਿੰਦਾ ਕਿਵੇਂ? ਕਹਿੰਦਾ ਲੈ ਸੁਣ ਲੈ ਮਿੱਤਰਾ, ਮੈਂ ਕਿਸੇ ਨੇ ਪਲਾਤੀ ਮੈਨੂੰ ਚਾਬੀ, ਮੈਂ ਹੋ ਗਿਆ ਅੱਡ।
ਹੂੰ। ਹੂੰ।
ਮੈਂ ਸੱਜਰ ਮੈਂ ਖੋਲ ਲਈ, ਚੋਣ ਵਾਲਾ ਨੇ ਕੁੱਤਿਆ।
ਹੂੰ।
ਕਹਿੰਦਾ ਜਦੋਂ ਚੋਣ ਵਾਲਾ ਨੇ ਤਾਂ ਮੈਂ ਵੇਚਣ ਵਗ ਗਿਆ, ਮੈਂ ਇਹ ਵੇਚ ਕੇ ਮੈਂ ਮੁੜਿਆ ਆਉਂਦਾ ਸੀ।
ਹੂੰ।
ਕਹਿੰਦਾ ਮੈਂ ਬੁੜੀ ਜੇ ਦੇਖ ਕੇ ਇੱਕ ਵੀ ਤੋਂ ਮਾਈ ਤੋਂ ਰੋਟੀ ਲਹਾ ਕੇ ਖਾ ਲਈਏ।
ਹੂੰ।
ਕਹਿੰਦਾ ਭਾਈ ਮੈਂ ਉੱਥੇ ਆਟਾ ਫੜਾਤਾ, ਉਹਨੇ ਆਟਾ ਗੁੰਨ ਲਿਆ। ਜਦੋਂ ਪੇੜਾ ਤੋੜਨ ਲੱਗੀ, ਕਹਿੰਦਾ ਮੈਥੋਂ ਤਾਂ ਗਲਤ ਬੋਲਿਆ ਗਿਆ। ਕਹਿੰਦਾ ਕਿਵੇਂ? ਕਹਿੰਦਾ ਮੈਂ ਕਹਤਾ ਵੀ ਮਾਂ ਜੇ ਤੇਰੀ ਮੈਂਸ ਮਰ ਗਈ, ਬਾਹਰ ਵਿੱਚ ਦੀ ਲੰਘਾਵੇਂਗੀ ਕਿਵੇਂ?
ਹੂੰ।
ਕਹਿੰਦਾ ਉਹਨੇ ਆਟਾ ਮੇਰੇ ਬਾ- ਮੱਥੇ 'ਚ ਮਾਰਿਆ, ਕਹਿੰਦੀ ਚੱਕ ਭਈ ਉਹਦਾ ਜਿੱਥੋਂ ਮਰਜ਼ੀ ਲਹਾ ਲਈ।
ਹੂੰ।
ਕਹਿੰਦਾ ਤਾਂ ਜੀਭ ਦਾ ਰਸ ਹੈ, ਇਹ ਆਟਾ ਗੁੰਨਿਆ ਹੋਇਆ, ਇਹ ਹਲ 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 ਕਹਿੰਦਾ ਪਾਣੀ ਛੱਡ ਗਿਆ।
ਹੂੰ।
ਆਉਂਦਾ ਘਰੇ ਮੁੜਿਆ।
ਹੂੰ।
ਘਰੇ ਆ ਕੇ ਆ ਕੇ ਸਮਝ ਲੈ ਉਹਦੀ ਭਰਜਾਈ ਦੇ ਲਾ ਲੈ, ਮੰਜੇ ਤੇ ਮਾਰਿਆ ਆਟਾ।
ਹੂੰ। ਹੂੰ।
ਕਹਿੰਦਾ ਚੱਕ ਲਾ ਰੋਟੀਆਂ।
ਹੂੰ।
ਉਹ ਕਹਿੰਦੀ ਤੂੰ ਅੱਡ ਐ ਵਿੱਢਾਂ, ਅਸੀਂ ਤੇਰੀ ਰੋਟੀ ਕੋ ਲਾਈਏ?
ਹੂੰ।
ਕਹਿੰਦਾ ਬਸ ਲਾ ਰੋਟੀ। ਚਲ ਉਹਦਾ ਭਾਈ ਸਿਆਣਾ ਤੇ ਉਹ ਕਹਿੰਦਾ ਲਾ ਦੇ। ਉਹਨੇ ਵੀ ਚਾਰ ਰੋਟੀਆਂ ਲਾਤੀਆਂ। ਖਾ ਕੇ ਰੋਟੀਆਂ ਰਾਟੀਆਂ ਰੱਜ ਕੇ ਉਹਨਾਂ ਕੋਲੇ ਵਗ ਗਿਆ ਜਿਹਨੇ ਚਾਬੀ ਭਰੀ ਤੀ। ਕਹਿੰਦਾ ਉਹ ਵੀ ਸਾਡੇ ਘਰੇ ਕੰਮ ਆ ਮਾੜਾ ਜਿਹਾ, ਤੇ ਆਹ ਕੰਮ ਕਰਾ ਕੇ ਮੇਰੇ ਨਾਲ। ਉਹਨਾਂ ਨੇ ਆਖਿਆ ਵੀ ਚੱਲ ਅੱਡ ਤਾਂ ਆਪਣਾ ਕਰਿਆ ਹੀ ਹੋਇਆ ਇਹ। ਉਹਨੂੰ ਕੀ ਪਤਾ ਸੀ ਵੀ ਛਿੱਤਰ ਪਰੇਡ ਕਰੂ ਮੇਰੇ ਘਰੇ ਗਏ। ਤੇ ਜਾ ਕੇ ਕਹਿੰਦਾ ਵੀ ਆ ਜਾਓ। ਜਦੋਂ ਅੰਦਰ ਲੰਘਾ ਲਏ, ਬਾੜ ਆ ਤਵੀ ਵਾਲਾ। ਆਦੇ ਭਾਈ ਨੂੰ ਕਹਿੰਦਾ ਇੱਕ ਨੂੰ ਤਾਂ ਫੜ ਲਾ ਤੂੰ ਤੇ ਇੱਕ ਨੂੰ ਫੜਦਾ ਮੈਂ। ਕਹਿੰਦਾ ਕਿਉਂ? ਕਹਿੰਦਾ ਸ- ਇਹਨੇ ਕਰਾਇਆ ਕੰਮ ਇਹਨਾਂ ਨੇ ਮੇਰਾ, ਮੈਂ ਤਾਂ ਮੈਂ ਐਸੇ ਬਕਿਆਤੀ ਘਰੋਂ ਸੱਜਰ। ਨਾਲੇ ਕਹਿੰਦਾ ਭਾਈ ਸਾਹਿਬ ਜੀ ਜ਼ਮੀਨ ਬਣਵਾ ਲਈ, ਨਾਲੇ ਕਹਿੰਦਾ ਮੈਂ ਭੁੱਖਾ ਮਰਦਾ ਆਂ। ਕਹਿੰਦਾ ਗਮੰਡ ਨੇ ਧਾਰ ਨਹੀਂ ਚੋਈ। ਕਹਿੰਦਾ ਭਰਾਵਾ ਜੇ ਤਾਂ ਜੂਨ ਹੈਗੀ ਐ ਤਾਂ ਤਾਂ ਔਰਤ ਨਹੀਂ ਹੈ। ਫਿਰ ਉਹਨੇ ਬਖਾਣਾ ਪਾਇਆ ਤੀ ਇਹ। ਕਹਿੰਦਾ ਸੜੇ ਵਰਗੀ ਐਸ ਨਹੀਂ ਜੇ ਸੜਾ ਘਰ ਬਿਮਾਰ ਨਾ ਹੋਵੇ। ਉਹਨੇ ਜ਼ਿਮੀਂਦਾਰ ਨੇ ਗੱਲ ਕਹੀ ਤੀ, ਕਹਿੰਦਾ ਸੜੇ ਵਰਗੀ ਐਸ ਨਹੀਂ ਜੇ ਸੜਾ ਘਰ ਬਿਮਾਰ ਨਾ ਹੋਵੇ। ਕਹਿੰਦਾ ਮੈਂ ਜੇ ਮੰਨ ਕੇ ਚੱਲ ਉਂਗਲ ਤੇ ਲੱਗਿਆ ਆਹ ਤੁਰਿਆ ਫਿਰਦਾ ਮਾਂ ਚੜਾਉਣ ਵਾਲੇ ਵਾਂਗੂ। ਕਹਿੰਦਾ ਇਸ ਤੋਂ ਪਹਿਲਾਂ ਮੈਂ ਵੀਹ ਤੋਂ ਗਾਲਾਂ ਲੈਂਦੀਆਂ। ਕਹਿੰਦਾ ਅੱਜ ਤੋਂ ਬਾਅਦ ਭਰਾਵਾ ਮੈਂ ਤੁਹਾਡੇ ਨਾਲ ਐ ਤੇ ਨਾ ਅੱਡ ਹੋਵਾਂ ਨਾ ਕਰ। ਉਹ ਕਹਿੰਦਾ ਫਿਰ ਐਂ ਕਰ, ਹੁਣ ਵੀ ਸ਼ੱਕ ਕੱਢ ਲੈ ਆਪਦੀ। ਕਹਿੰਦਾ ਨਾ ਬਾਹਰ ਨਿਕਲ ਗਈ। ਕਹਿੰਦਾ ਕਿਉਂ? ਕਹਿੰਦਾ ਭੁੱਖਾ ਮਰਦਾ ਐ ਜੀਭ ਦੀ ਰਸਨਾ। ਜੇ ਕਹਿੰਦਾ ਮੈਂ ਮੈਸ ਨਾ ਹੀ ਕਹਿਣਾ ਵੀ ਤੇਰੀ ਮੈਸ ਮਰਦੀ, ਕਹਿੰਦਾ ਰੋਟੀਆਂ ਤਾਂ ਲਾ ਦੇ ਮੈਨੂੰ। ਕਹਿੰਦਾ ਉਸੇ ਭਰਜਾਈ ਦੀਆਂ ਪੱਕੀਆਂ ਖਾਣੀਆਂ ਪੈ ਗਈਆਂ। ਕਹਿੰਦਾ ਅੱਜ ਤੋਂ ਬਾਅਦ ਭਾਈ ਮੈਂ ਅੱਡ ਨਹੀਂ ਹੁੰਦਾ, ਆਹ ਸਾਮੋ ਜ਼ਮੀਨ ਤੇ ਆਹ ਸਾਮੋ ਡੰਗਰ ਪਸ਼ੂ, ਆਹ ਸਾਮੋ ਉਹਦਾ ਘਰ।